ਆ ਵੀਰੋ, ਆ ਨੈਂਸੀ ਗਰੇਵਾਲ ਫੁਕਰੀ ਕੈਨੇਡਾ ਵਾਲੀ ਨੇ ਆ ਜਿਹੜਾ ਸਿੰਘ ਸਾਹਿਬ ਭਾਈ AMRITPAL SINGH ਦੇ ਖਿਲਾਫ ਕੀਤਾ ਨਾ ਬਕਵਾਸ, ਇਸ ਬਕਵਾਸ ਨੂੰ ਸੁਣ ਕੇ ਤੇ ਇੱਕੋ ਹੀ ਗੱਲ ਯਾਦ ਆਉਂਦੀ ਆ, ਪੁਰਾਣੀ ਕਹਾਵਤ, ਗੂੰ ਖਾਣੀ ਕੁੱਤੀ ਤੇ ਸ਼ੇਰਾਂ ਦਾ ਸ਼ਿਕਾਰ, ਗੂੰ ਖਾਣੀ ਕੁੱਤੀ ਤੇ ਸ਼ੇਰਾਂ ਦਾ ਸ਼ਿਕਾਰ। ਇਹ ਮਮਤਾ ਕੁਲਕਰਨੀ ਨਾਂ ਇਹਦਾ, ਬੰਗਾਲਣ ਆ। ਇੱਥੋਂ ਕਿਸੇ ਕੋਲੋਂ ਟੁੱਟੀ ਭੱਜੀ ਜਿਹੀ ਪੰਜਾਬੀ ਸਿੱਖ ਕੇ ਤੇ ਵੀਡੀਓ ਪਾਉਂਦੀ, ਕਿਲੋ ਲਾ ਲੈਂਦੀ ਮੇਕਅਪ ਗੋਹਾ ਜਿਹਾ ਨਾ, ਐਡੀ ਭੈੜੀ ਲੱਗਦੀ ਆ ਮੇਕਅਪ 'ਚ, ਜਿੱਦਾਂ ਪੁਰਾਣੀਆਂ ਫਿਲਮਾਂ ਰਾਮਸੇ ਦੀਆਂ 'ਚ ਭੂਤਨੀ ਹੁੰਦੀ ਆ। ਰਾਮਸੇ ਦੀਆਂ ਫਿਲਮਾਂ 'ਚ ਇਹੋ ਜਿਹੀ ਭੂਤਨੀ ਹੁੰਦੀ, ਉਹੋ ਜਿਹੀ ਲੱਗਦੀ ਆ ਇਹ। ਤੇ ਇਹ ਭਾਈ AMRITPAL SINGH ਦੇ ਖਿਲਾਫ ਬਹਿ ਕੇ ਕੈਨੇਡਾ 'ਚ ਟੁੱਟੇ ਜਿਹੇ ਕੈਮਰੇ ਵਿੱਚ ਕਿਲੋ ਕੁ ਮੇਕਅਪ ਥੱਪ ਕੇ ਤੇ ਕੱਟੇ ਜਿਹੇ ਵਾਲ ਭੈੜੇ ਜਿਹੇ ਖਿਲਾਰ ਕੇ ਚਵਲ ਜਿਹੀ ਆ ਜਾਂਦੀ ਬਕਵਾਸ ਕਰਨ। ਉਹ ਮੈਂ ਤੈਨੂੰ ਦੱਸਦਾ ਨੈਂਸੀ ਗਰੇਵਾਲ, ਮੈਂ ਤੈਨੂੰ ਦੱਸਦਾ ਇੱਕ ਗੱਲ, ਤੂੰ ਜਿੰਨਾ ਮਰਜ਼ੀ ਬਕਵਾਸ ਕਰੀ ਜਾ, ਪੰਜਾਬੀਆਂ ਨੂੰ ਆਪਣਾ ਹੀਰੋ ਲੱਭਾ ਆ ਤੇ ਪੰਜਾਬੀਆਂ ਨੇ ਉਹਦੀ ਸਪੋਰਟ ਕਰਨੀ ਕਰਨੀ ਆ। ਤੇਰੇ ਵੀਡੀਓ ਪਾਇਆਂ ਕੁਛ ਨਹੀਂ ਹੋਣਾ। ਹਾਂ, ਤੂੰ ਵੀਡੀਓ ਪਾ ਕੇ ਬਕਵਾਸ ਕਰਕੇ ਤੇ ਵਿਊ ਲੈ ਕੇ ਤੇ ਚਾਰ ਪੈਸੇ ਜੇਬ 'ਚ ਪਾ ਲੇਂਗੀ, ਉਹ ਸਾਨੂੰ ਵੀ ਆਉਂਦੇ ਆ, ਮੈਨੂੰ ਵੀ ਪੈਸੇ ਆਉਂਦੇ ਆ, ਹੈਂ। ਪਰ ਅਸੀਂ ਸੱਚੀ ਗੱਲ ਕਰੀਦੀ ਆ, ਹਰ ਝੂਠੇ ਖਿਲਾਫ ਖੜ੍ਹੇ ਹੋਈਦਾ ਆ। ਤੇ ਤੂੰ ਗੰਦ ਖਾਣੀ ਕੁੱਤੀਆ, ਇੱਥੇ ਬਹਿ ਕੇ ਬਕਵਾਸ ਕਰਦੀ ਆ। ਤੂੰ ਰੁਕ ਜਾ 10 ਦਿਨ, ਭਾਈ ਸਾਹਿਬ, ਸਿੰਘ ਸਾਹਿਬ ਭਾਈ AMRITPAL SINGH Khadur Sahib ਤੋਂ ਜਦੋਂ 96-97% ਵੋਟਾਂ ਤੇ ਜਿੱਤਿਆ ਨਾ, ਉਦੋਂ ਦੱਸੀਂ, ਉਦੋਂ ਦੱਸੀਂ, ਫੇਰ ਤੇਰਾ ਵੀਡੀਓ ਦੇਖਾਂਗੇ ਤੇ ਸ਼ੇਅਰ ਵੀ ਕਰਾਂਗੇ। ਤੇ ਸ਼ਾਇਦ 96% ਵੀ ਨਾ ਲੋੜ ਪਵੇ, ਕਿਉਂਕਿ ਸਿਮਰਨਜੀਤ ਸਿੰਘ ਮਾਨ ਨੇ ਤੇ ਆਪਣਾ ਕੈਂਡੀਡੇਟ ਪਾਸੇ ਕਰਤਾ ਆ, ਤੇ ਸ਼ਾਇਦ ਵਲਟੋਹਾ ਸਾਹਿਬ ਦੇ ਵੀ ਘਰ ਲੋਕੀ ਸਮਝਦਾਰ ਜਾ ਰਹੇ ਆ ਉਹਨਾਂ ਨੂੰ ਸਮਝਾਉਣ ਵੀ ਇਸ ਟਾਈਮ ਭਾਈਚਾਰਾ ਸਾਹਮਣੇ ਲਿਆਓ, ਇਕੱਠੇ ਹੋਵੋ, ਇੱਕ ਝੰਡੇ ਥੱਲੇ ਇਕੱਠੇ ਹੋਵੋ, ਇੱਕ ਬੰਦੇ ਨੂੰ ਅਗਵਾਈ ਕਰਨ ਦਿਓ, ਉਹਦੇ ਪਿੱਛੇ ਲੱਗੋ, ਤੇ ਹੋ ਸਕਦਾ ਵੀ ਵਲਟੋਹਾ ਸਾਹਿਬ ਵੀ ਬਹਿ ਜਾਣ ਤੇ ਸਿੰਘ ਸਾਹਿਬ ਭਾਈ AMRITPAL SINGH ਬਿਨਾਂ ਇਲੈਕਸ਼ਨ ਤੋਂ ਹੀ ਜਿੱਤ ਜਾਣ ਤੇ ਗਿਨੀਜ਼ ਬੁੱਕ ਆਫ ਵਰਲਡ 'ਚ ਪੂਰੀਆਂ 100% ਵੋਟਾਂ ਦੇ ਹੱਕਦਾਰ ਹੋਣ ਦਾ ਰਿਕਾਰਡ ਉਹਨਾਂ ਦਾ ਦਰਜ ਹੋਊਗਾ। ਤੇ ਤੂੰ ਫਿਰ ਬਣਾਉਂਦੀ ਰਹੀ ਵੀਡੀਓ। ਤੂੰ ਬੰਗਾਲ ਕਿਉਂ ਨਹੀਂ ਚਲੀ ਜਾਂਦੀ? ਬਬੀਤਾ ਵੀ ਬੰਗਾਲ ਦੀ ਆ। ਤੂੰ ਬਬੀਤਾ ਨੂੰ ਕਹਿ ਕੇ ਤਾਰਕ ਮਹਿਤਾ 'ਚ ਕੋਈ ਛੋਟਾ ਮੋਟਾ ਰੋਲ ਕਰ ਲਾ ਨੌਕਰਾਣੀ ਨੂਕਰਾਣੀ ਦਾ, ਜੇ ਤੈਨੂੰ ਇੰਨਾ ਹੀ ਟੀਵੀ 'ਚ ਤੇ ਮੀਡੀਆ 'ਚ ਆਉਣ ਦਾ ਚਾਅ ਆ, ਚਾਰ ਬੰਦੇ ਤੈਨੂੰ ਵੇਖਣਗੇ। ਇੱਥੇ ਤੂੰ ਭੈੜਾ ਜਿਹਾ ਮੇਕਅਪ ਕਰਕੇ ਆ ਜਾਂਦੀ ਗੰਦ ਖਿਲਾਰਨ। ਤੂੰ ਰੁਕ ਜਾ ਥੋੜਾ ਜਿਹਾ 10 ਦਿਨ ਹੋਰ, ਸਾਡਾ ਹੀਰੋ ਜਦੋਂ ਖਡੂਰ ਸਾਹਿਬ ਤੋਂ ਝੰਡਾ ਗੱਡੂਗਾ, ਉਦੋਂ ਫਿਰ ਤੈਨੂੰ ਜਵਾਬ ਦਿਆਂਗੇ। ਉਦੋਂ ਤੱਕ ਤੂੰ ਰੀਲਾਂ ਬਣਾ ਬਣਾ ਕੇ ਭੌਂਕੀ ਚੱਲ, ਬਸ ਭੌਂਕੀ ਚੱਲ ਭਾਈ AMRITPAL SINGH ਦੇ ਖਿਲਾਫ, ਤੈਨੂੰ ਖੁੱਲੀਆਂ ਛੁੱਟੀਆਂ।